ਔਰ ਜਿਹੜੇ ਦਸ ਵਾਅਦੇ ਤੁਹਾਡੇ ਰਾਹੀਂ ਅੱਜ ਜਲੰਧਰ ਵੈਸਟ ਦੇ ਲੋਕਾਂ ਦੇ ਸਾਹਮਣੇ ਅਸੀਂ ਰੱਖਣਾ ਚਾਹੁੰਦੇ ਹਾਂ। ਜਲੰਧਰ ਵੈਸਟ ਦੇ ਲੋਕਾਂ ਨੂੰ, ਵੋਟਰ ਸਾਹਿਬਾਨਾਂ ਨੂੰ ਬੇਨਤੀ ਹੈ ਕਿ ਮਾਨ ਸਾਹਿਬ ਦੀ ਸਰਕਾਰ ਅਗਲੇ ਇਸ ਵਿਧਾਨ ਸਭਾ ਤੋਂ ਬਾਅਦ ਪਾਰਟਿਕੂਲਰ ਜਲੰਧਰ ਵੈਸਟ ਵਾਸਤੇ ਜੋ ਸਾਡਾ ਏਜੰਡਾ ਹੈ, ਉਹਦੇ ਚ ਨੰਬਰ ਇੱਕ ਪੀਣ ਵਾਲੇ ਸਾਫ਼ ਪਾਣੀ ਦੀ ਜਿਹੜੀ ਕਿੱਲਤ ਹੋ ਰਹੀ ਹੈ। ਸਿਰਫ ਖੇਤਾਂ ਦਾ ਪਾਣੀ ਦਾ ਮਸਲਾ ਨਹੀਂ ਆ। ਅੱਜ ਭਗਵੰਤ ਮਾਨ ਜੀ ਦੀ ਸਰਕਾਰ ਕੋਸ਼ਿਸ਼ ਕਰ ਰਹੀ ਹੈ, ਚਾਹੇ ਉਹ ਸੀਵਰੇਜ ਟਰੀਟਮੈਂਟ ਪਲਾਂਟ ਲਾਉਣ ਦੀ ਗੱਲ ਹੈ, ਚਾਹੇ ਡਰਿੰਕਿੰਗ ਵਾਟਰ ਪਹੁੰਚਾਉਣ ਦੀ ਗੱਲ ਹੈ, ਸਾਫ਼ ਸੁਥਰਾ ਪਾਣੀ ਪਹੁੰਚਾਉਣ ਦੀ ਗੱਲ ਹੈ, ਲੋਕਾਂ ਨੂੰ ਬਿਹਤਰ ਇਲਾਜ ਦੇਣ ਦੀ ਗੱਲ ਹੈ, ਬੱਚਿਆਂ ਦੀ ਪੜ੍ਹਾਈ ਤੇ ਬਜ਼ੁਰਗਾਂ ਦੀ ਦਵਾਈ, ਇਹ ਆਮ ਆਦਮੀ ਪਾਰਟੀ ਦਾ ਮੁੱਖ ਏਜੰਡਾ ਹੈ, ਕਿਉਂਕਿ ਲੋਕਾਂ ਦੀਆਂ ਬੁਨਿਆਦੀ ਲੋੜਾਂ ਹੈ। ਜੇ ਇੱਕ ਪਰਿਵਾਰ ਤੇ ਬੱਚਿਆਂ ਦੀ ਪੜ੍ਹਾਈ ਦਾ ਬੋਝ ਘਟ ਜੇ ਤੇ ਬਜ਼ੁਰਗ ਦੀ ਦਵਾਈ ਦਾ ਬੋਝ ਘਟ ਜੇ, ਉਸ ਪਰਿਵਾਰ ਦੀ ਆਰਥਿਕ ਖੁਸ਼ਹਾਲੀ ਨੂੰ ਕੋਈ ਰੋਕ ਨਹੀਂ ਸਕਦਾ। ਭਗਵੰਤ ਮਾਨ ਜੀ ਦੀ ਆਮ ਆਦਮੀ ਪਾਰਟੀ ਸਰਕਾਰ ਇਸ ਪਾਸੇ ਤੁਰੀ ਹੋਈ ਹੈ। ਇਸੇ ਕੜੀ 'ਚ ਅਸੀਂ ਪੀਣ ਵਾਲਾ ਪਾਣੀ ਪੂਰੇ ਹਲਕੇ ਲਈ, ਕਿਉਂਕਿ ਇੱਥੇ ਪ੍ਰੋਬਲਮ ਜਿਹੜੀ ਆਈ ਆ ਸੀਵਰੇਜ ਦੀ ਬਹੁਤ ਵੱਡੀ ਸਮੱਸਿਆ ਹੈ, ਉਹਦੇ ਲਈ ਟਰੀਟਮੈਂਟ ਪਲਾਂਟ ਜਿਹੜਾ ਜਲੰਧਰ ਵੈਸਟ ਵਾਸਤੇ ਭਗਵੰਤ ਮਾਨ ਜੀ ਦੀ ਸਰਕਾਰ ਲਾਊਗੀ। ਬਸਤੀ ਸੇਖ, ਬਸਤੀ ਦਾਨਿਸ਼ਮੰਦਾ, ਬਸਤੀ ਗੁੱਜਾ, ਬਸਤੀ ਪੀਰਦਾਦ ਅਤੇ ਮਿੱਠੂ ਬਸਤੀ ਸਮੇਤ ਹਲਕੇ ਵਿੱਚੋਂ ਬਿਜਲੀ ਦੀਆਂ ਤਾਰਾਂ ਦਾ ਜਾਲ ਹਟਾਉਣ ਲਈ, ਉਹਦੇ ਨਾਲ ਪੰਜਾਬ ਦੇ ਲੋਕਾਂ ਨੂੰ ਸਸਤੀ ਤੇ ਬਿਹਤਰ ਬਿਜਲੀ ਦੇਣਾ, ਇਹ ਸਾਡੀ ਕਮਿਟਮੈਂਟ ਹੈ। ਇਸੇ ਸਿਲਸਿਲੇ 'ਚ ਅੱਗੇ ਨਵੀਆਂ ਸਟਰੀਟ ਲਾਈਟਾਂ ਲਾਈਆਂ ਜਾਣਗੀਆਂ। ਨਸ਼ਾ ਤਸਕਰੀ ਸੋ ਨਸ਼ਾ ਮਾਫੀਆ ਨੂੰ ਖਤਮ ਕਰਨਾ ਵੀ ਸਾਡੀ ਪ੍ਰਾਇਓਰਟੀ ਰਹੂਗੀ। ਇਸੇ ਤਰੀਕੇ ਨਾਲ ਗੌਤਮ ਨਗਰ 'ਚ ਇੱਕ ਕੂੜੇ ਦਾ ਡੰਪ ਹੈ, ਉਹਨੂੰ ਪੂਰੀ ਤਰ੍ਹਾਂ ਹਟਾਇਆ ਜਾਊਗਾ। ਇਹ ਸਾਡੇ ਮਾਣਯੋਗ ਐਮਐਲਏ ਜਿਹੜੇ ਤੁਹਾਡੇ ਆਸ਼ੀਰਵਾਦ ਨਾਲ ਬਣਨਗੇ ਮਹਿੰਦਰ ਭਗਤ ਜੀ, ਇਹਨਾਂ ਦੀ ਅਗਵਾਈ 'ਚ ਅਸੀਂ ਇਸ ਡੰਪ ਨੂੰ ਵੀ ਹਟਾਵਾਂਗੇ। ਮੁਹੱਲਾ ਕਲੀਨਿਕ, ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਬੱਚਿਆਂ ਦੀ ਪੜ੍ਹਾਈ, ਬਜ਼ੁਰਗਾਂ ਦੀ ਦਵਾਈ, ਹਰੇਕ ਪੰਜਾਬੀ ਨੂੰ ਬਿਹਤਰ ਸਿਹਤ ਸੁਵਿਧਾਵਾਂ ਦੇਣੀਆਂ ਭਗਵੰਤ ਮਾਨ ਦੀ ਸਰਕਾਰ ਦੀ ਕਮਿਟਮੈਂਟ ਹੈ ਔਰ ਉਹਦੇ ਵੱਲ ਵਧ ਰਹੇ ਹਾਂ। ਆਮ ਆਦਮੀ ਕਲੀਨਿਕ ਖੋਲ੍ਹ ਕੇ ਲੋਕਾਂ ਨੂੰ ਸਸਤੀਆਂ ਤੇ ਫ੍ਰੀ ਇਲਾਜ ਕਰ ਦੇਣਾ, ਇਹ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਔਰ ਮਾਨ ਸਾਹਿਬ ਦੀ ਸਰਕਾਰ ਦੀ ਕਮਿਟਮੈਂਟ ਹੋਊਗੀ। ਇਸੇ ਤਰੀਕੇ ਨਾਲ ਹਲਕਾ ਵਾਸੀਆਂ ਦੀ ਸੁਰੱਖਿਆ ਵਾਸਤੇ ਜੇਪੀ ਨਗਰ, ਮਾਡਲ ਹਾਊਸ, ਹਰਬੰਸ ਨਗਰ ਇਲਾਕਿਆਂ ਵਿੱਚ ਸੀਸੀਟੀਵੀ ਸੀਸੀਟੀਵੀ ਦੀ ਬਹੁਤ ਵੱਡੀ ਇੱਕ ਰੋਲ ਹੋ ਗਿਆ ਸਿਕਿਉਰਿਟੀ ਨੂੰ ਲੈ ਕੇ। ਔਰ ਭਗਵੰਤ ਮਾਨ ਜੀ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਕੋਸ਼ਿਸ਼ ਹੈ ਅਸੀਂ ਪੂਰਾ ਸਿਸਟਮ ਡਿਜੀਟਲ ਕਰੀਏ ਤਾਂ ਕਿ ਹਰੇਕ ਹਰਕਤ ਤੇ, ਗਲਤ ਕੰਮ ਤੇ ਸਰਕਾਰ ਦੀ ਪੈਣੀ ਨਜ਼ਰ ਰਵੇ। ਔਰ ਆ ਜਿਹੜੇ ਤਮਾਮ ਏਰੀਏ ਮੈਂ ਦੱਸੇ ਜਲੰਧਰ ਵੈਸਟ ਦੇ, ਇੱਥੇ ਸੀਸੀਟੀਵੀ ਦਾ ਜਾਲ ਜਿਹੜਾ ਆ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਵਿਛਾਊਗੀ। ਇਹ ਵੀ ਅਸੀਂ ਜਲੰਧਰ ਵੈਸਟ ਦੇ ਲੋਕਾਂ ਨਾਲ ਵਾਅਦਾ ਕਰਦੇ ਹਾਂ। ਸਾਰੀਆਂ ਸੜਕਾਂ ਦੀ ਨਵੇਂ ਸਿਰੇ ਤੋਂ ਬਣਾਉਣੀਆਂ, ਜਿਹੜੇ ਆ ਰਿਪੇਅਰ ਕਰਨੀਆਂ ਰਿਪੇਅਰ ਕਰਨੀਆਂ, ਸੀਵਰੇਜ ਟਰੀਟਮੈਂਟ ਪਲਾਂਟ। ਬੁਨਿਆਦੀ ਤੌਰ ਤੇ ਮੈਂ ਮੋਟੇ-ਮੋਟੇ ਤੌਰ ਤੇ ਬਰੀਫ ਕਰਦਾ, ਸੀਵਰੇਜ ਟਰੀਟਮੈਂਟ ਪਲਾਂਟ ਹੋਵੇ, ਹਾਂ, ਗੌਤਮ ਨਗਰ ਸੀਵਰੇਜ ਟਰੀਟਮੈਂਟ ਪਲਾਂਟ ਜਿਹੜਾ ਆ, ਉਹ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਵਾਲੇ ਟਾਈਮ ਚ ਲਾਊਗੀ। ਇਹ ਜਲੰਧਰ ਵੈਸਟ ਦਾ ਇੱਕ ਅਹਿਮ ਹਿੱਸਾ ਹੈ। ਟਰੀਟਮੈਂਟ ਪਲਾਂਟ, ਸੀਸੀਟੀਵੀ ਕੈਮਰੇ, ਜਿਹੜੀਆਂ ਸੜਕਾਂ ਤੇ ਲਾਈਟ, ਜਿਹੜੀਆਂ ਆਪਾਂ ਸਟਰੀਟ ਲਾਈਟ ਜਿਹਨੂੰ ਕਹਿ ਸਕਦੇ ਹੋ, ਸਪੋਰਟਸ ਗਰਾਊਂਡ। ਜਲੰਧਰ ਕਿਸੇ ਜ਼ਮਾਨੇ ਸਪੋਰਟਸ ਦਾ ਹੱਬ ਰਿਹਾ। ਸਾਡੇ ਪਵਨ ਜੀ ਟੀਨੂ ਸਾਹਿਬ ਦੱਸ ਰਹੇ ਸੀ ਮੈਨੂੰ ਹੁਣੇ ਕਿ ਪਿਛਲੇ ਵੀਹ ਸਾਲਾਂ ਚ ਉਸ ਪੂਰੇ ਇੱਕ ਜਿਹੜਾ ਇਹ ਨਸ਼ੇ ਦਾ ਕਾਰੋਬਾਰ ਪੋਲੀਟੀਕਲ ਲੋਕਾਂ ਨੇ ਚਲਾਇਆ, ਅਕਾਲੀ, ਭਾਜਪਾ, ਕਾਂਗਰਸੀਆਂ ਨੇ, ਇਹਨਾਂ ਨੇ ਸਾਡੇ ਨੌਜਵਾਨਾਂ ਨੂੰ ਉਸੇ ਖੇਡਾਂ ਦੇ ਮੈਦਾਨ ਚੋਂ ਕੱਢ ਕੇ ਗਲਤ ਰਸਤੇ ਧੱਕਿਆ। ਉਸ ਚੀਜ਼ ਨੂੰ ਰਿਵਾਈਵ ਕਰਨਾ, ਸਪੋਰਟਸ ਦੀ ਕੈਪੀਟਲ ਪੰਜਾਬ ਦੀ ਨਹੀਂ ਦੇਸ਼ ਦੀ ਜਲੰਧਰ ਬਣੇ, ਉਹਦੇ ਲਈ ਮਾਨ ਸਾਹਿਬ ਦੀ ਸਰਕਾਰ ਆਪਣੇ ਉਪਰਾਲੇ ਕਰੂਗੀ। ਇਸੇ ਤਰੀਕੇ ਨਾਲ ਟਰੀਟਮੈਂਟ ਪਲਾਂਟ ਦੀ ਮੈਂ ਗੱਲ ਕੀਤੀ ਆ, ਤਮਾਮ ਸਾਫ਼ ਪੀਣ ਵਾਲਾ ਪਾਣੀ। ਅਸੀਂ ਕੰਮ ਦੇ ਆਧਾਰ ਤੇ ਜਲੰਧਰ ਵੈਸਟ ਵਾਲਿਆਂ ਤੋਂ ਵੋਟ ਮੰਗ ਰਹੇ ਹਾਂ। ਆ ਤਮਾਮ ਜਿਹੜੇ ਸਾਡੇ ਵਾਅਦੇ ਆ, ਅਗਲੇ ਦਸ ਕੰਮ ਪ੍ਰਾਇੋਰਟੀ ਤੇ ਭਗਵੰਤ ਮਾਨ ਜੀ ਦੀ ਸਰਕਾਰ ਕਰੂਗੀ। ਔਰ ਸਭ ਤੋਂ ਜ਼ਰੂਰੀ ਗੱਲ ਹੈ, ਜਿਹੜੇ ਲੋਕ ਸਿਰਫ ਔਰ ਸਿਰਫ ਰਾਜਨੀਤੀ ਆਪਣੇ ਨਿੱਜੀ ਲਾਹੇ ਲਈ, ਆਪਣੇ ਨਿੱਜੀ ਫਾਇਦੇ ਲਈ, ਆਪਣੇ ਨਿੱਜੀ ਇੰਟਰਸਟ ਲਈ ਕਰ ਰਹੇ, ਉਹਨਾਂ ਲੋਕਾਂ ਨੂੰ ਜਲੰਧਰ ਵੈਸਟ ਦੇ ਨੂੰ ਮੇਰੀ ਬੇਨਤੀ ਆ, ਨਕਾਰੋ, ਪਲਟੂ ਰਾਮਾਂ ਨੂੰ ਨਕਾਰੋ। ਇੱਕ ਸਮਝਦਾਰ, ਪੜ੍ਹੇ ਲਿਖੇ, ਖਾਨਦਾਨੀ ਰਾਜਨੀਤਿਕ ਤੌਰ ਤੇ ਜਿਨ੍ਹਾਂ ਦੀ ਇੱਕ ਅਹਿਮ ਸਥਾਨ ਹੈ ਜਲੰਧਰ ਸ਼ਹਿਰ 'ਚ, ਔਰ ਜਿਨ੍ਹਾਂ ਨੂੰ ਇਹ ਕਹਿ ਰਹੇ ਆ, ਕੀ ਕਹਿ ਰਹੇ ਪਵਨ ਜੀ, ਇਹ ਮੰਦਬੁੱਧੀ। ਮੈਂ ਮੈਂ ਜਲੰਧਰ ਵੈਸਟ ਦੇ ਸਾਰੇ ਸਤਿਕਾਰਯੋਗ ਵੋਟਰ ਸਾਹਿਬਾਨਾਂ ਨੂੰ ਬੇਨਤੀ ਕਰਦਾ, ਇਹ ਇੱਕ ਕਿੱਡਾ ਵੱਡਾ ਅਪਮਾਨ ਹੈ ਮਹਿੰਦਰ ਭਗਤ ਜੀ ਦੇ ਪਰਿਵਾਰ ਦਾ, ਕਿੱਡਾ, ਜਿਨ੍ਹਾਂ ਨੇ ਦੋ ਪੀੜ੍ਹੀਆਂ ਲਗਾਤਾਰ ਜਲੰਧਰ ਦੀ ਸੇਵਾ 'ਚ ਲੱਗੀਆਂ। ਚੁੰਨੀ ਲਾਲ ਜੀ, ਭਗਤ ਚੁੰਨੀ ਲਾਲ ਜੀ, ਮੈਨੂੰ ਵੀ ਉਹਨਾਂ ਦਾ ਆਸ਼ੀਰਵਾਦ ਮਿਲਦਾ ਰਿਹਾ। ਬਹੁਤ ਹੀ ਸਾਡੇ ਸਤਿਕਾਰਯੋਗ ਇਸ ਸ਼ਹਿਰ ਦੇ ਸੀਨੀਅਰ ਲੀਡਰ ਹੈ, ਲੋਕਲ ਬਾਡੀ ਦੇ ਉਹ ਵਜ਼ੀਰ ਵੀ ਰਹੇ ਪੰਜਾਬ ਸਰਕਾਰ 'ਚ। ਉਹਨਾਂ ਲੋ ਉਹਨਾਂ ਬਾਰੇ ਇਸ ਤਰ੍ਹਾਂ ਦੇ ਸ਼ਬਦ ਵਰਤਣੇ, ਇਹ ਲੋਕਾਂ ਦਾ ਅਸਲੀ ਚਿਹਰਾ, ਅਸਲੀ ਮੁਖੌਟਾ ਹੈ। ਇਹ ਲੋਟੂਆਂ ਦੇ ਟੋਲੇ ਦਾ, ਠੱਗਾਂ ਦੇ ਟੋਲੇ ਦਾ, ਜਿਹੜੇ ਇੱਕ ਪੜ੍ਹੇ ਲਿਖੇ, ਇਮਾਨਦਾਰ, ਜ਼ਿੰਮੇਵਾਰ ਬੰਦੇ ਨੂੰ ਜਿਸ ਤਰੀਕੇ ਨਾਲ ਮੰਦਬੁੱਧੀ ਕਹਿ ਰਹੇ ਆ, ਜਲੰਧਰ ਵੈਸਟ ਦੇ ਵੋਟਰੋ, ਇਹਨਾਂ ਨੂੰ ਸਬਕ ਸਿਖਾਓ। ਇਹ ਅਪਮਾਨ ਕੀਤਾ ਤੁਹਾਡਾ ਇਹਨਾਂ ਨੇ, ਇਹਨਾਂ ਨੇ ਸਾਡੇ ਜਲੰਧਰ ਦੇ ਭਾਈਚਾਰੇ ਦਾ ਅਪਮਾਨ ਕੀਤਾ ਹੈ। ਇਸ ਅਪਮਾਨ ਦਾ ਬਦਲਾ ਵੀ ਜਿਹੜਾ ਆ ਜਲੰਧਰ ਵੈਸਟ ਦੇ ਲੋਕ ਲੈਣ ਲਾਉਣ ਲੈਣ ਔਰ ਇੱਕ ਟੋਲੂਆਂ ਦੇ ਇਹ ਠੱਗਾਂ ਨੂੰ ਔਰ ਪਲਟੂ ਰਾਮਾਂ ਨੂੰ ਜਿਹੜਾ ਜਿਸ ਤਰ੍ਹਾਂ ਲੋਕ ਸਭਾ 'ਚ ਰੁਖਸਤ ਕੀਤਾ ਆ। ਦੇਖੋ, ਆਮ ਆਦਮੀ ਪਾਰਟੀ ਨੇ ਲੋਕ ਸਭਾ ਦਾ ਐਮਪੀ ਬਣਾਇਆ ਸੀ ਬਾਈ ਇਲੈਕਸ਼ਨ 'ਚ, ਸਾਰੇ ਨੇ, ਸਾਡੇ ਧਾਲੀਵਾਲ ਸਾਹਿਬ ਬੈਠੇ, ਸਾਰਿਆਂ ਨੇ ਅਸੀਂ ਇੱਕ ਇੱਕ ਜਣੇ ਨੇ ਜ਼ੋਰ ਲਾ ਕੇ, ਲੇਕਿਨ ਰੱਬ ਦੇ ਘਰ ਦੇਰ ਹੈ, ਅੰਧੇਰ ਨਹੀਂ ਹੈ। ਔਰ ਇਸ ਜਿਹੜੇ ਬੀਜੇਪੀ ਦਾ ਕੈਂਡੀਡੇਟ ਹੈ ਸ਼ੀਤਲ ਅੰਗੁਰਾਲ, ਹਾਂ, ਇਸ ਬੰਦੇ ਨੂੰ ਵੀ ਜਿਹੜਾ ਸਬਕ ਸਿਖਾਇਆ ਜਾਵੇ। ਔਰ ਜਲੰਧਰ ਵੈਸਟ ਦੇ ਲੋਕਾਂ ਨੂੰ ਮੇਰੀ ਬੇਨਤੀ, ਇਮਾਨਦਾਰ, ਪੜ੍ਹੇ ਲਿਖੇ ਔਰ ਜਿਨ੍ਹਾਂ ਦੀ ਸਾਫ਼ ਸੁਥਰੀ ਛਵੀ ਹੈ, ਜ਼ਿੰਮੇਵਾਰ ਹੈ, ਉਹਨਾਂ ਨੂੰ ਪੰਜਾਬ ਦੀ ਮੁਕੱਦਸ ਵਿਧਾਨ ਸਭਾ 'ਚ ਪਹੁੰਚ ਕੇ ਆਪਣੇ ਲੋਕਾਂ ਦੀ ਸੇਵਾ ਦਾ ਮੌਕਾ ਦਿਓ।